ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ, ਮੈਂਬਰ ਸਾਹਿਬਾਨ ਇੱਥੇ ਹਾਜ਼ਰ ਹੋਏ ਆ। ਸਾਰੇ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸੁਚੱਜਾ ਵੇਖਣਾ ਚਾਹੁੰਦੇ ਆ, ਧਰਮ ਪ੍ਰਚਾਰ ਵੇਖਣਾ ਚਾਹੁੰਦੇ ਆ, ਜੋ ਕਿ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਪ੍ਰਬੰਧ ਨੂੰ ਵੀ ਡਿਸਟਰਬ ਕੀਤਾ ਗਿਆ, ਧਰਮ ਪ੍ਰਚਾਰ ਨੂੰ ਵੀ ਡਿਸਟਰਬ ਕੀਤਾ ਗਿਆ, ਪ੍ਰਬੰਧ ਵੀ ਮਨਮਾਨੀ ਦੇ ਨਾਲ। ਜਿਸ ਤਰ੍ਹਾਂ ਕੋਈ ਮਹੰਤਾਂ ਦਾ ਡੇਰਾ, ਮਹੰਤਾਂ ਦੇ ਡੇਰੇ 'ਚ ਵੀ ਅਜੇ ਡਿਸਪਲਿਨ ਹੁੰਦਾ, ਜਗਦੀਸ਼ ਸਿੰਘ ਝੀਂਡਾ ਨੇ ਬਿਲਕੁਲ ਡਿਸਪਲਿਨ ਜਿਹੜਾ ਹੈ, ਮਰਿਆਦਾ ਜਿਹੜੀ, ਉਹਨੂੰ ਛਿੱਕੇ ਟੰਗ ਦਿੱਤਾ ਔਰ ਮਨਮਰਜ਼ੀ ਦੇ ਨਾਲ ਗੁਰੂ ਘਰ ਦੀਆਂ ਗੋਲਕਾਂ ਦੀ ਦੁਰਵਰਤੋਂ ਕਰ ਰਿਹਾ ਵਾ, ਜਿਹੜਾ ਕਿ ਗੈਰ ਕਾਨੂੰਨੀ ਆ। ਨਾ ਬਜਟ ਪਾਸ ਹੈ, ਬਜਟ ਪਾਸ ਨਾ ਹੋਣ ਦੇ ਬਾਵਜੂਦ ਵੀ ਜਿਹੜੇ ਵੱਡੇ ਖਰਚੇ ਜਿਹੜੇ ਜਗਦੀਸ਼ ਸਿੰਘ ਝੀਂਡਾ ਵੱਲੋਂ ਕੀਤੇ ਜਾ ਰਹੇ ਆ। ਜੋ ਸੰਗਤਾਂ ਦੇ ਨਾਲ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਸਾਰੇ ਵਾਅਦਿਆਂ ਤੋਂ ਮੁਨਕਰ ਹੋ ਚੁੱਕਿਆ। ਕਿਹਾ ਸੀ ਗੁਰਦੁਆਰੇ ਦੀ ਗੱਡੀ ਨਹੀਂ ਵਰਤਣੀ, ਹੁਣ ਗੁਰਦੁਆਰੇ ਦੇ ਨਾਂ ਤੇ ਪੈਸੇ ਇਕੱਠੇ ਕਰਕੇ, ਹੜ੍ਹ ਪੀੜਤਾਂ ਦੇ ਨਾਂ ਤੇ ਆਪਣਾ ਅਕਾਊਂਟ ਦੇ ਕੇ ਪੈਸੇ ਇਕੱਠੇ ਕਰਕੇ ਉਹਦੀ ਗੱਡੀ ਖਰੀਦ ਲਈ ਆ। ਔਰ ਗੁਰੂ ਘਰ ਦੇ ਮੁਲਾਜ਼ਮ ਜਿਹੜੇ ਆ, ਉਹ ਸਪੈਸ਼ਲ ਟਾਸਕ ਫੋਰਸ ਦੇ ਵਿੱਚ ਉਹਨਾਂ ਨੂੰ ਸਫਾਰੀ ਸੂਟ ਸਵਾ ਕੇ ਦੇ ਕੇ ਉਹਨਾਂ ਨੂੰ ਸਪੈਸ਼ਲ ਉਹਨਾਂ ਦੀਆਂ ਤਨਖਾਹਾਂ, ਜਿਹੜੀਆਂ ਗੱਡੀਆਂ ਉਹਨਾਂ ਦੀ ਵਰਤੀਆਂ ਜਾਂਦੀਆਂ, ਉਹਨਾਂ ਦਾ ਖਰਚਾ ਗੁਰੂ ਕੀ ਗੋਲਕ ਦੇ ਵਿੱਚੋਂ ਪੈ ਰਿਹਾ। ਔਰ ਸਭ ਤੋਂ ਵੱਡੀ ਹਰਿਆਣੇ ਦੀਆਂ ਸੰਗਤਾਂ ਦੇ ਨਾਲ ਉਹ ਹੜ੍ਹ ਪੀੜਤਾਂ ਦੇ ਨਾਂ ਤੇ ਲੁੱਟ ਕੇ ਅਕਾਊਂਟ ਨਿੱਜੀ ਜਾਰੀ ਕਰਕੇ ਪੈਸੇ ਇਕੱਠੇ ਕੀਤੇ ਜਾ ਰਹੇ, ਜਦੋਂ ਕਿ ਇੱਕ ਕਿਲੋ ਰਾਸ਼ਨ ਵੀ ਉਹਨਾਂ ਪਿੰਡਾਂ 'ਚ ਜਾ ਕੇ ਨਹੀਂ ਵੰਡਿਆ। ਔਰ ਇਸੇ ਤਰੀਕੇ ਨਾਲ ਮਨਮਰਜ਼ੀ ਨਾਲ ਪ੍ਰਬੰਧ ਨੂੰ ਡਿਸਟਰਬ, ਧਰਮ ਪ੍ਰਚਾਰ ਦੇ ਸਬ ਦਫ਼ਤਰ ਜਿਹੜੇ ਸੀਗੇ ਉਹਨਾਂ ਦੇ ਇੰਚਾਰਜ ਬਰਖਾਸਤ ਕਰ ਦਿੱਤੇ ਆ, ਮੁਲਾਜ਼ਮਾਂ ਨੂੰ, ਮੈਨੇਜਰਾਂ ਨੂੰ, ਕਲਰਕਾਂ ਨੂੰ ਮਨਮਰਜ਼ੀ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਬਰਖਾਸਤ ਕੀਤਾ ਜਾ ਰਿਹਾ ਬਿਨਾਂ ਕਿਸੇ ਕਸੂਰ ਦੇ, ਈਰਖਾ ਵਸ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਔਰ ਉਹਦੇ ਦਫ਼ਤਰ ਦੇ ਵੱਲੋਂ, ਉਹਦਾ ਚੀਫ ਸਕੱਤਰ, ਉਹਦਾ ਦਫ਼ਤਰ ਪੀਏ ਜਿਹੜਾ ਮਨਮਰਜ਼ੀਆਂ ਕਰ ਰਹੇ ਨੇ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਇਹਦਾ ਲੇਖਾ ਜੋਖਾ ਦੇਣਾ ਪੈਣਾ। ਕੀਤੀ ਕਰਪਸ਼ਨ ਦਾ ਪਹਿਲਾਂ ਘੋੜਾ ਫੇਰ ਕੇ ਹਰਿਆਣੇ ਦੇ ਵਿੱਚ ਪੈਸੇ ਇਕੱਠੇ ਕਰ ਲਏ, ਹੁਣ ਹੜ੍ਹ ਪੀੜਤਾਂ ਦੇ ਨਾਂ ਤੇ ਕਰ ਲਏ, ਯੂਨੀਵਰਸਿਟੀ ਦੇ ਨਾਂ ਤੇ ਕਰ ਲਏ। ਔਰ ਇਸੇ ਤਰ੍ਹਾਂ ਸਰਾਂ ਅਜੇ ਜਿਹਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਅੰਮ੍ਰਿਤਸਰ ਸਾਹਿਬ 'ਚ, ਉਹਦੇ ਨਾਂ ਤੇ ਵੀ ਅਸੰਧ ਦੇ ਆੜ੍ਹਤੀਆਂ ਦੀ ਮੀਟਿੰਗ ਲੈ ਕੇ ਹੋਰਾਂ ਥਾਵਾਂ ਤੋਂ ਪੈਸੇ ਜਿਹੜੇ ਜਗਦੀਸ਼ ਸਿੰਘ ਝੀਂਡਾ ਵੱਲੋਂ ਇਕੱਠੇ ਕੀਤੇ। ਫਿਰ ਕਾਲਾ ਦਿਵਸ ਦੇ ਨਾਂ ਤੇ ਪੈਸੇ ਇਕੱਠੇ ਕੀਤੇ, ਜਿਹਦੇ 'ਚ ਸਬ ਕਮੇਟੀ ਨੇ ਉਸ ਨੂੰ ਦੋਸ਼ੀ ਕਰਾਰ ਦਿੱਤਾ। ਸੱਤ ਲੱਖ ਛਿਆਹਠ ਹਜ਼ਾਰ ਦੋ ਸੌ ਵੀਹ ਰੁਪਏ ਤਾਂ ਖੁਦ ਮੰਨਿਆ ਔਰ ਬਾਕੀ ਜਿਹੜੇ ਪੈਸੇ ਉਹਨਾਂ ਦਾ ਕੋਈ ਲੇਖਾ ਜੋਖਾ ਨਹੀਂ, ਹਿਸਾਬ ਕਿਤਾਬ ਨਹੀਂ ਹੈ। ਔਰ ਇਹ ਸਾਰਾ ਜੋ ਕੁਝ ਮਨਮਰਜ਼ੀਆਂ ਜਿਹੜੀਆਂ ਨੇ, ਜੋ ਕੁਝ ਕੀਤੀਆਂ ਜਾ ਰਹੀਆਂ ਨੇ, ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਹਿਸਾਬ ਲਿਆ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਵੀ ਇਹਦੇ ਉੱਤੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਇਸੇ ਕਰਕੇ ਬੈਠ ਕੇ ਅੱਜ, ਚਾਹੇ ਉਹ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਰਾਮਸਰ, ਸਰਦਾਰ ਗੁਰਵੀਰ ਸਿੰਘ ਤਲਾਕੌਰ, ਸਰਦਾਰ ਦੀਦਾਰ ਸਿੰਘ ਨਲਵੀ, ਸਰਦਾਰ ਜਗਤਾਰ ਸਿੰਘ ਮਾਨ ਮਿਠੜੀ, ਸਰਦਾਰ ਗੁਰਤੇਜ ਸਿੰਘ ਜੀ ਅੰਬਾਲਾ, ਸਰਦਾਰ ਗੁਰਪਾਲ ਸਿੰਘ ਗੋਰਾ ਔਰ ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਜੀ ਬਰਾੜਾ, ਬੀਬੀ ਕਰਤਾਰ ਕੌਰ ਜੀ ਸ਼ਾਹਬਾਦ ਮਾਰਕੰਡਾ, ਬੀਬੀ ਅਮਨਪ੍ਰੀਤ ਕੌਰ ਜੀ ਐਡਵੋਕੇਟ ਸਾਹਿਬ ਔਰ ਇਸੇ ਤਰ੍ਹਾਂ ਸਾਡੇ ਸਾਬਕਾ ਜਿਹੜੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਔਰ ਮੌਜੂਦਾ ਮੈਂਬਰ ਸਾਡੇ ਕੈਪਟਨ ਦਿਲਬਾਗ ਸਿੰਘ ਜੀ ਸ਼ਹਜ਼ਾਦਪੁਰ, ਜਥੇਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ, ਸਾਰੇ ਮੈਂਬਰ ਸਾਹਿਬਾਨ ਅੱਜ ਬੈਠ ਕੇ ਇਹੀ ਵਿਚਾਰ ਚਰਚਾ ਜਿਹੜੀ ਕੀਤੀ ਗਈ ਹੈ ਕਿ ਜੋ ਕੁਝ ਕਰਪਸ਼ਨ ਹੋ ਰਹੀ ਹੈ, ਜੋ ਪ੍ਰਬੰਧ ਨੂੰ ਜਿਹੜਾ ਡਿਸਟਰਬ ਕੀਤਾ ਜਾ ਰਿਹਾ ਵਾ, ਧਰਮ ਪ੍ਰਚਾਰ ਨੂੰ, ਗੁਰੂ ਘਰਾਂ ਦੇ ਪ੍ਰਬੰਧ ਨੂੰ, ਸ਼ਤਾਬਦੀ ਅੱਗੇ ਆ, ਬਜਟ ਪਾਸ ਨਹੀਂ ਹੋਇਆ, ਗੈਰ ਕਾਨੂੰਨੀ ਖਰਚ ਕੀਤਾ ਜਾ ਰਿਹਾ, ਇਹਦਾ ਆਉਣ ਵਾਲੇ ਦਿਨਾਂ 'ਚ ਜਲਦੀ ਐਕਸ਼ਨ ਲਿਆ ਜਾਊਗਾ ਕਿ ਜਿਸ ਤਰੀਕੇ ਦੇ ਨਾਲ ਮਨਮਾਨੀਆਂ ਔਰ ਸਾਰੇ ਮੈਂਬਰਾਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ ਹੈਗਾ ਡੋਪ ਟੈਸਟ ਜਿਹੜਾ ਸੀਗਾ, ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਇਹ ਦੱਸਣ, ਜਿਹੜੇ ਸਾਬਕਾ ਪ੍ਰਧਾਨ ਦੋ ਹਜ਼ਾਰ ਆਪਣਾ ਚੌਦਾਂ ਤੋਂ ਲੈ ਕੇ ਵੀਹ ਤੱਕ ਵੀ ਰਹੇ ਤੇ ਹੁਣ ਵੀ, ਉਹ ਇਹ ਦੱਸਣ ਕਿ ਉਹ ਇਸ ਚੀਜ਼ ਦੇ ਯੋਗ ਹੈ ਨੇ। ਅੱਜ ਜਿਹੜੇ ਉਹਨਾਂ ਦੇ ਹਾਲਾਤ ਆ, ਉਹ ਆਪ ਦੱਸਣ ਕਿ ਉਹ ਡੋਪ ਟੈਸਟ ਕਿਉਂ ਨਹੀਂ ਕਰਾਉਂਦੇ। ਡੋਪ ਟੈਸਟ ਕਰਾਉਣਾ ਚਾਹੀਦਾ ਉਹਨਾਂ ਨੂੰ ਆਪਣਾ ਤੇ ਦੱਸਣਾ ਚਾਹੀਦਾ ਵਾ। ਸਾਰੇ ਮੈਂਬਰ ਸਾਹਿਬਾਨ ਸਹਿਮਤ ਨੇ, ਸਾਰੇ ਇੱਕ ਦਿਨ ਦੀ ਡੇਟ ਰੱਖ ਕੇ ਡੋਪ ਟੈਸਟ ਕਰਾਉਣ ਵਾਸਤੇ ਤਿਆਰ ਆ ਕਿ ਕਿਸੇ ਸਰਕਾਰੀ ਹਸਪੀਟਲ ਤੋਂ ਕਰਾਇਆ ਜਾਵੇ। ਪ੍ਰਧਾਨ ਝੀਂਡਾ ਨੇ ਸੇਰ ਚੋਂ ਪੂਣੀ ਨਹੀਂ ਕੱਤੀ, ਉਹਨੇ ਨਾ ਯੂਨੀਵਰਸਿਟੀ ਦਾ ਆਪਣਾ ਮੀਰੀ ਪੀਰੀ ਕਾਲਜ ਦਾ ਪ੍ਰਬੰਧ ਲਿਆ, ਨਾ ਜਿਹੜੇ ਗੁਰਦੁਆਰੇ ਸਾਡੇ ਪ੍ਰਬੰਧ ਚੋਂ ਚਲੇ ਗਏ ਉਹਨਾਂ ਦਾ ਪ੍ਰਬੰਧ ਲਿਆ। ਕਿਸੇ ਤਰ੍ਹਾਂ ਵੀ ਜਿਹੜਾ ਪ੍ਰਬੰਧ, ਹੁਣ ਤਾਂ ਇਲੈਕਟਡ ਕਮੇਟੀ ਆ, ਪਹਿਲਾਂ ਤਾਂ ਨੋਮੀਨੇਟਡ ਕਮੇਟੀ ਕਮੇਟੀਆਂ ਸੀਗੀਆਂ, ਹੁਣ ਇਲੈਕਟਡ ਕਮੇਟੀ, ਹੁਣ ਪ੍ਰਬੰਧ ਕਿਉਂ ਨਹੀਂ? ਔਰ ਉਹਨਾਂ ਸਤਿਕਾਰਯੋਗ ਵੀਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਗਦੀਸ਼ ਸਿੰਘ ਝੀਂਡਾ ਦੀ ਕਰਪਸ਼ਨ ਕਰਕੇ, ਮਨਮਾਨੀਆਂ ਕਰਕੇ ਆ ਸਾਰੇ ਮੈਂਬਰ ਸਾਹਿਬਾਨ ਉਹਦੇ ਤੋਂ ਪਾਸੇ ਹੋਏ ਆ। ਇਹ ਸਾਰੇ ਜਿਹੜੇ ਆ ਉਹਦੀਆਂ ਮਨਮਾਨੀਆਂ, ਉਹਦੀ ਕਰਪਸ਼ਨ ਤੋਂ ਤੰਗ ਆ ਕੇ ਉਹ ਸਾਰੇ ਮੈਂਬਰ ਸਾਹਿਬਾਨ ਅੱਜ ਕਿਹੜੇ ਜਿਹੜਾ ਹੈਗਾ ਆਸ ਦੇ ਵਿੱਚ ਜਗਦੀਸ਼ ਸਿੰਘ ਝੀਂਡਾ ਦੀ ਪਿੱਠ ਤੇ ਜਾ ਕੇ ਖੜੇ? ਕੀ ਉਹ ਕਰਪਸ਼ਨ ਦੇ ਹੱਕ 'ਚ ਨੇ? ਕੀ ਉਹ ਮਨਮਾਨੀਆਂ ਦੇ ਹੱਕ 'ਚ ਨੇ? ਕੀ ਧਰਮ ਪ੍ਰਚਾਰ ਬੰਦ ਕੀਤਾ ਉਹਦੇ ਹੱਕ 'ਚ ਨੇ? ਬਜਟ ਪਾਸ ਨਹੀਂ ਹੋਇਆ ਉਹਦੇ ਹੱਕ 'ਚ ਨੇ? ਇਹ ਸਾਰਾ ਉਹਨਾਂ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਵਿਜ਼ਨ ਕੀ ਆ, ਮਿਸ਼ਨ ਕੀ ਆ, ਉਹ ਸੰਗਤ ਦੇ ਸਪਸ਼ਟ ਕਰਨਾ ਚਾਹੀਦਾ। ਜਗਦੀਸ਼ ਸਿੰਘ ਝੀਂਡਾ ਹਰਿਆਣਾ ਦੀ ਸਿੱਖ ਸੰਗਤ ਦੇ ਨਾਲ, ਗੁਰੂ ਨਾਲ ਵੱਡਾ ਧੋਖਾ ਕਰ ਰਹੇ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਜਿਹੜਾ ਸੰਗਤਾਂ ਦੇ ਸਾਹਮਣੇ ਰੱਖਿਆ ਜਾਊ ਔਰ ਇਸ ਚੀਜ਼ ਨੂੰ ਰੋਕਣ ਵਾਸਤੇ ਐਕਸ਼ਨ ਜਿਹੜਾ ਉਹ ਵੀ ਲਿਆ ਜਾਊਗਾ। ਜਦੋਂ ਕਿ ਜੁਡੀਸ਼ੀਅਲ ਕਮਿਸ਼ਨ ਵੱਲੋਂ ਬਕਾਇਦਾ ਆਰਡਰ ਜਾਰੀ ਕਰਕੇ ਰੋਕ ਲਾਈ ਗਈ, ਨਾ ਉਸ ਨੂੰ ਕਮੇਟੀ ਨੇ ਟਰਾਂਸਫਰਾਂ, ਨਿਯੁਕਤੀਆਂ, ਨਾ ਉਹਨੂੰ ਸਹਾਇਤਾ ਫੰਡ ਔਰ ਨਾ ਹੀ ਜਿਹੜਾ ਸੀਗਾ ਪ੍ਰਮੋਸ਼ਨਾਂ ਕਰਨ ਦੀ ਉਹਨੂੰ ਕੋਈ ਤਾਕਤ ਦਿੱਤੀ ਆ, ਪਰ ਫਿਰ ਵੀ ਇਸ ਦੇ ਬਾਵਜੂਦ ਆਪਣੀਆਂ ਮਨਮਾਨੀਆਂ ਕਰ ਰਿਹਾ। ਇਹਨੂੰ ਆਉਣ ਵਾਲੇ ਦਿਨਾਂ 'ਚ ਸਖਤੀ ਨਾਲ ਰੋਕਿਆ ਜਾਊਗਾ। ਸਾਰੇ ਮੈਂਬਰ ਸਾਹਿਬਾਨ ਇਸ ਦੇ ਉੱਤੇ ਅੱਜ ਜਿਹੜੀ ਆ ਵਿਚਾਰ ਚਰਚਾ ਗੁਰਦੁਆਰਾ ਨਾਢਾ ਸਾਹਿਬ ਵਿਖੇ ਪੰਚਕੂਲਾ ਵਿਖੇ ਹੋਈ ਹੈ। ਸੋ ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਰੇ ਅਹੁਦੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਦੀਦਾਰ ਸਿੰਘ ਨਲਵੀ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ, ਉਹ ਵੀ ਇੱਥੇ ਬੈਠੇ ਨੇ, ਸੁਭਾਇਮਾਨ ਨੇ। ਅੱਜ ਉਹ ਹਰਿਆਣਾ ਕਮੇਟੀ ਦੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਵੀ ਨੇ, ਮੌਜੂਦਾ ਮੈਂਬਰ ਨੇ। ਉਹਨਾਂ ਨੇ ਵੀ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਕਿ ਕਿਸ ਤਰ੍ਹਾਂ ਜਗਦੀਸ਼ ਸਿੰਘ ਝੀਂਡਾ ਮਨਮਾਨੀਆਂ ਕਰ ਰਿਹਾ ਗੁਰੂ ਘਰਾਂ ਦੇ ਪ੍ਰਬੰਧ ਨੂੰ, ਕਿਸ ਤਰੀਕੇ ਦੇ ਨਾਲ ਜਿਹੜਾ ਡਿਸਟਰਬ ਕੀਤਾ ਹੋਇਆ ਔਰ ਧਰਮ ਪ੍ਰਚਾਰ ਨੂੰ ਕਿਸ ਤਰ੍ਹਾਂ ਰੋਕਿਆ ਔਰ ਕਿਸ ਤਰ੍ਹਾਂ ਗੁਰੂ ਕੇ ਫੰਡਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਸਾਰੇ ਖੁਲਾਸੇ ਸੰਗਤਾਂ ਦੇ ਸਾਹਮਣੇ ਰੱਖੇ ਜਾਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।